ਬਾਈ, ਕੈਂਸਰ ਨਾਮ ਲੈਣਾ ਵੀ ਲੋਕ ਮਾੜਾ ਸਮਝਦੇ ਆ। ਆਹ ਬਾਈ ਦੀ 28 ਸਾਲ ਉਮਰ ਆ ਤੇ ਇਹਨੂੰ ਕੈਂਸਰ ਦੀ ਚੌਥੀ ਸਟੇਜ ਸੀ, ਬਿਲਕੁਲ ਨਾਰਮਲ ਖੜਾ ਹੈਗਾ। ਤੇ ਬਾਈ, ਕੀ ਕਹਿਣਾ ਚਾਹੇਗਾ?
ਮੈਂ ਇਹੀ ਕਹਿਣਾ ਚਾਹੁੰਦਾ ਬਈ, ਇਸ ਬਿਮਾਰੀ ਦੇ ਵਿੱਚ ਕਦੇ ਵੀ ਹੌਸਲਾ ਨਾ ਹਾਰੋ, ਹਿੰਮਤ ਰੱਖੋ, ਲੜੋ ਇਹਦੇ ਨਾਲ, ਲੜ ਕੇ ਇਹਨੂੰ ਹਰਾਇਆ ਜਾ ਸਕਦਾ।
ਤੇ ਕਿੱਥੋਂ ਇਲਾਜ ਹੋਇਆ ਸੀ?
ਸੰਗਰੂਰ ਹੋਮੀ ਭਾਬਾ ਚੋਂ ਇਲਾਜ ਚੱਲਿਆ ਵੀ, ਟਾਟਾ ਰਤਨ ਦੀ ਡੋਨੇਸ਼ਨ ਸਦਕਾ ਉਹ ਹਸਪੀਟਲ ਚੱਲਦਾ।
ਤੇ ਬਾਈ, ਸਾਡੇ ਸੰਗਰੂਰ ਦਾ ਹਸਪਤਾਲ ਆ ਹੋਮੀ ਭਾਬਾ, ਬਹੁਤ ਵਧੀਆ ਹਸਪਤਾਲ ਆ। ਪਹਿਲਾਂ ਤਾਂ ਪ੍ਰਮਾਤਮਾ ਨਾ ਕਰੇ ਇਹ ਬਿਮਾਰੀ ਕਿਸੇ ਨੂੰ ਲੱਗੇ ਹੀ ਨਾ, ਜੇ ਲੱਗ ਗਈ ਤਾਂ ਉੱਥੇ ਇੱਕ ਵਾਰ ਜ਼ਰੂਰ ਜਾਇਓ, ਬਿਲਕੁਲ ਫ੍ਰੀ ਇਲਾਜ ਆ, 5 ਲੱਖ ਵਾਲਾ ਕਾਰਡ ਚੱਲਦਾ। ਤੇ ਆਹ ਬਾਈ ਦਾ ਵੱਡਾ ਭਰਾ ਜਿਹਨੇ ਇਹਨੂੰ ਜਵਾਕਾਂ ਵਾਂਗੂ ਸਾਂਭਿਆ, ਕੀ ਕਹਿਣਾ ਚਾਹੇਗਾ ਬਾਈ, ਜਦੋਂ ਕੀਮੋ ਲੱਗਦਾ ਫਿਰ ਇਹ ਹੌਸਲਾ ਛੱਡਦਾ ਹੋਊਗਾ?
ਹਾਂ ਵੀਰੇ, ਦੇਖੋ ਕੇਰਾਂ ਤਾਂ ਨਾ ਕੀਮੋ ਇਹੀ ਚੀਜ਼ ਹੈ ਵੀ ਅੰਦਰੋਂ ਝੰਜੋੜ ਜਾਂਦੀ ਹੈ। ਉਹਦੇ ਵਿੱਚ ਕੀ ਹੈ, ਉਹਨੂੰ ਫੀਲ ਨਾ ਹੋਣ ਦੇਵੋ।
ਇਹ ਭੜਕਦਾ ਜਦ ਹੋਊਗਾ, ਇਹ ਸੋਚ ਕਰਦੇ ਉਹਨੂੰ ਕਿਵੇਂ ਰੱਖਦੇ?
ਹਾਂਜੀ, ਇਹਨੂੰ ਇਹੀ ਕੰਟਰੋਲ ਰੱਖਦੇ ਸੀ। ਇਹਨੂੰ ਕਦੇ ਘਰੇ ਵਾੜੀ ਨਹੀਂ ਹੈਗਾ ਕੀਮੋ ਤੋਂ ਬਾਅਦ।
ਫਿਰ ਕਿੱਧਰ ਲੈ ਜਾਂਦੇ?
ਮੂਵੀ ਦੇਖਣ।
ਅੱਛਾ, ਬਾਈ ਹੋਰੀ ਕਹਿੰਦੇ ਸੀ ਸਿੱਧੀ ਸਿਨੇਮੇ ਜਾ ਵੜਦੇ ਹਸਪਤਾਲ ਤੋਂ। ਜੀ ਲਵਾਈ ਰੱਖੋ ਬੰਦੇ ਦਾ, ਹਨਾ ਬਾਈ, ਜੇ ਬੰਦਾ ਹੌਸਲਾ ਛੱਡ ਗਿਆ ਤਾਂ ਜ਼ਿੰਦਗੀ ਛੱਡ ਜਾਂਦਾ ਹੈਗਾ। ਸੋ ਵੀਡੀਓ ਸ਼ੇਅਰ ਕਰਕੇ ਜਿਹੜੇ ਵੀ ਕੈਂਸਰ ਵਾਲੇ ਮਰੀਜ਼ ਨੇ ਉਹਨਾਂ ਤੱਕ ਜ਼ਰੂਰ ਭੇਜ ਦਿਓ, ਜੇ ਉਹਨਾਂ ਨੇ ਆਪਣਾ ਇਲਾਜ ਕਰਵਾਉਣਾ। ਹੋਮੀ ਭਾਬਾ ਹਸਪਤਾਲ ਸਭ ਤੋਂ ਬੈਸਟ ਹਸਪਤਾਲ ਹੈਗਾ। ਧੰਨਵਾਦ ਜੀ।